ਪੰਨੂ ਨਾਂ ਦਾ ਆਤੰਕਵਾਦੀ, ਜਿਹੜਾ ਅਮਰੀਕਾ ਦੇ ਵਿੱਚ ਬਹਿ ਕੇ ਗਿੱਦੜ ਧਮਕੀਆਂ ਦੇ ਰਿਹਾ ਵਾ, ਤੁਸੀਂ ਮੋਦੀ ਸਾਹਿਬ ਨੂੰ ਕਹਿ ਕੇ, ਜਿਸ ਤਰ੍ਹਾਂ ਟਰੰਪ ਸਾਹਿਬ ਨੇ ਨਿਰਦੋਸ਼ ਬੰਦਿਆਂ ਨੂੰ, ਜਿਹੜੇ ਕਿ ਉੱਦਾਂ ਗਏ ਸੀ, ਇਲੀਗਲੀ ਗਏ ਹੋਣੇ, ਉਹਨਾਂ ਨੂੰ ਭੇਜਿਆ, ਪਰ ਇਹ ਤਾਂ ਦੋਸ਼ੀ ਹੈ। ਇੱਕ ਤਾਂ ਉਹਨਾਂ ਦੇ ਉੱਤੇ ਐਨਐਸਏ ਲਾਇਆ ਜਾਵੇ, ਜਿਹੜਾ ਪੰਨੂ ਆਤੰਕੀ, ਔਰ ਉਹਨੂੰ ਹੱਥਕੜੀਆਂ ਜਿਹੜੀਆਂ ਮੈਂ ਪੈਰਾਂ ਤੋਂ ਸਿਰ ਤੱਕ ਪਾ ਕੇ ਉਹਨੂੰ ਇਸੇ ਤਰ੍ਹਾਂ ਹਵਾਈ ਜਹਾਜ਼ ਦੇ ਵਿੱਚ ਲੈ ਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਲਿਆਂਦਾ ਜਾਵੇ, ਤਾਂ ਜੋ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕਾਂ ਦੇ ਮਨ ਨੂੰ ਸ਼ਾਂਤੀ ਮਿਲ ਸਕੇ। ਇਹ ਮੇਰੀ ਤੁਹਾਨੂੰ ਬੇਨਤੀ ਹੈ ਖੰਨਾ ਸਾਹਿਬ ਸਾਹਿਬ ਕਿ ਜ਼ਰੂਰ ਤੁਸੀਂ, ਕਿਉਂਕਿ ਉਹ ਇਨਸਾਨ ਬਾਬਾ ਸਾਹਿਬ ਦਾ ਬਹੁਤ ਜ਼ਿਆਦਾ ਅਪਮਾਨ ਕਰ ਰਿਹਾ ਵਾ, ਇਸ ਕਰਕੇ ਅੱਜ ਸਰਕਾਰ ਆਪਣੀ ਹੈ। ਤਾਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਇੱਥੇ ਪਹੁੰਚਣ ਤੇ ਮੈਂ ਤੇ ਧੀਮਾਨ ਸਾਹਿਬ ਦਾ, ਖੰਨਾ ਸਾਹਿਬ ਦਾ, ਡਾਕਟਰ ਡੀਪੀ ਖੋਸਲਾ ਜੀ ਦਾ, ਸਾਡੇ ਵਕੀਲ ਅਜੇਪਾਲ ਦਿਸਾਵਰ ਜੀ ਦਾ ਅਤੇ ਤੁਹਾਡੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।